ਕਰ ਲਏ ਟਰੈਕਟਰ ਸਟਾਰਟ, ਜੋੜ ਲੀਆਂ ਟਰਾਲੀਆਂ, ਟਰਾਲੀਆਂ ਦੇ ਵਿੱਚ ਬੈਠ ਗਏ ਕਿਸਾਨ। ਟਰਾਲੀਆਂ ਭਰ ਕੇ ਟਰੈਕਟਰ ਲੈ ਕੇ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੇ ਕਿਸਾਨ। ਵੱਡੇ ਕਾਫਲੇ ਸਰਵਣ ਸਿੰਘ ਪੰਧੇਰ ਦੇ ਵੱਲੋਂ ਰਵਾਨਾ ਕੀਤੇ ਤੇ ਨਾਲ ਹੀ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਆ, ਕਿਸਾਨਾਂ ਨੂੰ ਅਪੀਲ ਵੀ ਕੀਤੀ ਆ। ਤਾਂ ਕਿੱਥੋਂ ਇਹ ਕਾਫਲਾ ਚੱਲਿਆ, ਕਿੱਥੇ ਜਾ ਕੇ ਕਾਫਲਾ ਰੁਕੇਗਾ, ਆਖਰ ਦਿੱਲੀ ਕਦੋਂ ਕੂਚ ਕਰੇਗਾ ਇਹ ਕਾਫਲਾ, ਇੱਕ ਵਾਰ ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ ਤੇ ਨਾਲ ਹੀ ਤਸਵੀਰਾਂ ਦਿਖਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਇਹ ਰਵਾਨਾ ਹੋਏ ਨੇ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ। ਪਿਛਲੇ ਅੰਦੋਲਨ ਦੇ ਵਿੱਚ ਵੀ ਇੱਥੋਂ ਹੀ ਕਿਸਾਨ ਜਦੋਂ ਰਵਾਨਾ ਹੋਏ ਤਾਂ ਉਦੋਂ ਫਿਰ ਵੱਡੀ ਜਿੱਤ ਦਾ ਐਲਾਨ ਹੋਇਆ, ਤਾਂ ਹੁਣ ਕੀ ਵੱਡੀ ਜਿੱਤ ਹੋਣ ਵਾਲੀ ਆ, ਸਰਵਣ ਸਿੰਘ ਪੰਧੇਰ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ। ਇੱਕ ਵਾਰ ਤੁਸੀਂ
ਮੈਂ ਸਰਵਣ ਸਿੰਘ ਪੰਧੇਰ ਜੀ। ਇਸ ਵੇਲੇ ਅਸੀਂ ਅ, ਜਿਹੜਾ ਫਗਵਾੜਾ ਤੋਂ ਪਿੱਛੇ ਜਿਹੜਾ ਪੁਲ ਚੜ੍ਹਦਾ ਤੇ ਜਲੰਧਰ ਤੋਂ ਲਵਲੀ ਤੋਂ ਅਗਲੇ ਬੰਨੇ ਇਹ ਨਗਰ ਆ, ਜਿੱਥੇ ਆ ਸਪਰੋੜ ਸਪਰੋੜ ਨਗਰ ਆ ਆ ਜਿੱਥੇ ਬੀਕੇਯੂ ਦੁਆਬਾ ਵਾਲਿਆਂ ਦੇ ਸਾਥੀਆਂ ਨੇ ਲੰਗਰ ਲਾਇਆ ਹੈਗਾ ਵਾ, ਜਿਹੜਾ ਅੱਜ ਜਥਾ ਅੰਮ੍ਰਿਤਸਰ ਤੋਂ ਜਿਹੜਾ ਵਾ ਸ਼ੰਭੂ ਬਾਰਡਰ ਨੂੰ ਜਾ ਰਿਹਾ। ਤੋ ਇਹ ਇਹ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੀਆਂ ਬੱਸਾਂ ਇੱਥੇ ਪਹੁੰਚ ਵੀ ਗਈਆਂ ਹੈਗੀਆਂ। ਤੋ ਸਾਰਿਆਂ ਨੂੰ ਬੇਨਤੀ ਹੈ, ਮੀਡੀਆ 'ਚ ਖਬਰ ਚੱਲ ਜੇ ਵੀ ਇੱਥੇ ਲੰਗਰ ਆ, ਇੱਥੇ ਲੰਗਰ ਛਕ ਕੇ ਫਿਰ ਜਿਹੜਾ ਵਾ ਟਰੈਕਟਰ ਟਰਾਲੀਆਂ ਦਾ, ਸੰਦਾਂ ਦਾ ਕਾਫਲਾ ਜਿਹੜਾ ਵਾ ਉਹ ਜਿਹੜਾ ਵਾ ਸ਼ੰਭੂ ਵੱਲ ਨੂੰ ਜਾਊਗਾ। ਤਾਂ ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਅੰਦੋਲਨ ਨੂੰ ਤੇਜ਼ ਕਰਾਂਗੇ, ਮੋਰਚੇ ਹੋਰ ਵੱਡੇ ਕਰਾਂਗੇ। ਅੱਜ ਮੈਂ ਇੱਥੇ ਸਪਰੋਰ ਪਿੰਡ ਆ, ਇਹ ਜਲੰਧਰ ਤੋਂ ਅੱਗੇ ਤੇ ਫਗਵਾੜੇ ਤੋਂ, ਇੱਥੋਂ ਆ ਫਗਵਾੜਾ ਸ਼ੁਰੂ ਹੋ ਜਾਂਦਾ ਆ। ਬੀਕੇਯੂ ਦੁਆਬਾ ਐਨ ਆਰ ਆਈ ਭਰਾਵਾਂ ਨੇ, ਇਹ ਨਗਰ ਨੇ ਵੱਡਾ ਲੰਗਰ ਲਾਇਆ ਹੈਗਾ ਔਰ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਬਿਆਸ ਤੋਂ ਚੱਲਿਆ ਸੀ, ਹਲੇ ਵੀ ਤੁਰਿਆ ਆ ਰਿਹਾ, ਇਹ ਲੰਗਰ ਦੇ ਲਾਗੇ ਆ ਪਹੁੰਚਿਆ ਹੈਗਾ। ਔਰ ਇਹਦੋਂ ਬਾਅਦ ਇਹ ਕਾਫਲਾ ਜਿਹੜਾ ਵਾ ਲੁਧਿਆਣਾ, ਲੁਧਿਆਣੇ ਤੋਂ ਅੱਗੇ ਇਹ ਕਾਫਲਾ ਜਿਹੜਾ ਵਾ ਰਾਜਪੁਰਾ ਜਾ ਕੇ ਖੜੂਗਾ। ਰਾਜਪੁਰੇ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਸੋ ਜਿੰਨੀ ਵੀ ਚੰਡੀਗੜ੍ਹ ਦੀ ਪ੍ਰੈਸ ਆ, ਰਾਜਪੁਰੇ ਦੀ, ਪਟਿਆਲੇ ਦੀ, ਉਹਨਾਂ ਨੂੰ ਬੇਨਤੀ ਆ, ਇਹ ਅੰਦੋਲਨ ਵਿੱਚ ਪ੍ਰੈਸ ਨੇ ਬਹੁਤ ਯੋਗਦਾਨ ਦਿੱਤਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਲਈ, ਇਹ ਤੋਂ ਅਗਾਂਹ ਨਰੇਗਾ ਦੋ ਸੌ ਦਿਨ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਸੀ ਉਹਦਾ ਇਨਸਾਫ, ਲਖੀਮਪੁਰ ਖੀਰੀ ਦਾ ਇਨਸਾਫ ਔਰ ਇਹ ਤੋਂ ਗਾਂਹ ਸਾਰੇ ਪੰਜਾਬ ਦੇ ਪਿੰਡਾਂ ਨੂੰ ਅਪੀਲ ਮੇਰੀ ਜ਼ਰੂਰ ਦਿਖਾ ਦਿਓ ਮੀਡੀਆ ਵਾਲਿਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਆਵੇ ਬਈ ਸ਼ੰਭੂ ਮੋਰਚੇ ਤੇ, ਫਿਰ ਵੇਖਾਂਗੇ ਸਰਕਾਰ ਕਿਉਂ ਨਹੀਂ ਮੰਨਦੀ ਹੈਗੀ। ਸੋ ਇਸ ਕਰਕੇ ਅ, ਪੰਜਾਬੀਆਂ ਦਾ ਅੰਦੋਲਨ ਹੈ ਜਿਹੜਾ ਉਹ ਕਿਸਾਨ ਮਜ਼ਦੂਰ ਅੰਦੋਲਨ, ਕਿਸਾਨ ਮਜ਼ਦੂਰ ਅ, ਜਿਹੜੇ ਆ ਉਹ ਇਕੱਠੇ ਹੋ ਕੇ ਲੜ ਰਹੇ ਆ ਔਰ ਤੁਹਾਡੇ ਸਹਿਯੋਗ ਦੀ ਹਮੇਸ਼ਾ ਸਦੀਵੀ ਸਾਨੂੰ ਆਸ ਰਹੂਗੀ। ਧੰਨਵਾਦ।